ਅੱਜ ਮਾਨਸਾ ਦੇ ਵਿੱਚ ਕੱਢਿਆ ਗਿਆ ਕੈਂਡਲ ਮਾਰਚ। ਭਾਜ*ਪਾ ਵੱਲੋਂ ਵੋਟ ਚੋਰੀ ਕਰਨ ਨੂੰ ਲੈ ਕੇ ਕਾਂਗਰਸ ਹੋਈ ਖਿਲਾਫ। ਰਾਹੁਲ ਗਾਂਧੀ ਵੱਲੋਂ ਕੁਝ ਦਿਨ ਪਹਿਲਾਂ ਪ੍ਰੈਸ ਕਾਨਫਰੰਸ ਕਰ ਵੱਡੇ ਖੁਲਾਸੇ ਕੀਤੇ ਗਏ ਸੀ ਕਿ ਕਿਵੇਂ ਇੱਕ ਘਰ ਦੇ ਵਿੱਚ ਹੀ 80 ਵੋਟਾਂ ਬਣਾ ਕੇ ਸਰਕਾਰ ਬਣਾਈ ਜਾ ਰਹੀ ਹੈ। ਤਾਂ ਉੱਥੇ ਹੀ ਅੱਜ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਕੈਂਡਲ ਮਾਰਚ ਕੱਢਿਆ ਗਿਆ, ਜਿਸ ਵਿੱਚ ਭਾਜ*ਪਾ ਦੇ ਵੋਟ ਚੋਰੀ ਕਰਨ ਨੂੰ ਲੈ ਕੇ ਵੋਟ ਚੋਰ ਗੱਦੀ ਛੋੜ ਦੇ ਨਾਅਰੇ ਤਹਿਤ ਅੱਜ ਕੈਂਡਲ ਮਾਰਚ ਕੱਢਿਆ ਗਿਆ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਜ਼ਿਲ੍ਹਾ ਪ੍ਰਧਾਨ ਦੀ ਅਗਵਾਈ ਦੇ ਵਿੱਚ ਵੱਖ-ਵੱਖ ਆਗੂਆਂ ਵੱਲੋਂ ਇਹ ਕੈਂਡਲ ਮਾਰਚ ਕੱਢਿਆ ਗਿਆ। ਇੱਕ ਮੰਗ ਕੀਤੀ ਗਈ ਕਿ ਜਾਂਚ ਦੀ ਲੋੜ ਹੈ ਤਾਂ ਜੋ ਪਤਾ ਲੱਗ ਸਕੇ ਵੀ ਕਿਸ ਤਰੀਕੇ ਦੇ ਨਾਲ ਵੋਟ ਚੋਰੀ ਕੀਤੀ ਜਾ ਰਹੀ ਹੈ ਤੇ ਗੱਦੀ ਹਾਸਲ ਕੀਤੀ ਜਾ ਰਹੀ ਹੈ। ਵੋਟ ਚੋਰ ਗੱਦੀ ਛੋੜ ਦੇ ਨਾਅਰੇ ਤਹਿਤ ਅੱਜ ਇਹ ਕੈਂਡਲ ਮਾਰਚ ਕੱਢਿਆ ਗਿਆ। ਕਾਂਗਰਸੀ ਆਗੂਆਂ ਦਾ ਕਹਿਣਾ ਸੀ ਕਿ ਭਾਜ*ਪਾ ਸਰਕਾਰ ਹਰ ਵਾਰ ਜਦੋਂ ਬਣਦੀ ਹੈ ਤਾਂ ਵੋਟ ਚੋਰੀ ਕਰਕੇ ਬਣਦੀ ਹੈ। ਇਸ ਦੀ ਤਫਤੀਸ਼ ਹੋਣੀ ਚਾਹੀਦੀ ਹੈ, ਜਾਂਚ ਹੋਣੀ ਚਾਹੀਦੀ ਹੈ ਤਾਂ ਜੋ ਪਤਾ ਲੱਗ ਸਕੇ ਕਿ ਕਿੰਨੀਆਂ ਜਾਲੀ ਵੋਟਾਂ ਬਣਾ ਕੇ ਭਾਜ*ਪਾ ਹਰ ਵਾਰ ਸਰਕਾਰ ਬਣਾਉਂਦੀ ਹੈ। ਆਗੂਆਂ ਨੇ ਕੀ ਕੁਝ ਕਿਹਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ। ਵੀਡੀਓ ਚੱਲਦੀ ਚੱਲਦੀ ਕਰ ਦਿਓ ਦੱਬ ਕੇ ਸ਼ੇਅਰ, ਕਮੈਂਟਾਂ 'ਚ ਰਾਏ ਕਰਿਓ।
ਜੋ ਪਿਛਲੇ ਦਿਨੀ ਸਾਡੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਲੀਡਰ ਸ਼੍ਰੀ ਰਾਹੁਲ ਗਾਂਧੀ ਜੀ ਵੱਲੋਂ ਤੇ ਐਲਓਪੀ, ਜੋ ਕਿ ਦੇਸ਼ ਦੇ ਐਲਓਪੀ ਨੇ, ਉਹਨਾਂ ਵੱਲੋਂ ਬੀਜੇਪੀ ਸਰਕਾਰ ਦੇ ਖਿਲਾਫ ਤੇ ਇਲੈਕਸ਼ਨ ਕਮਿਸ਼ਨ ਦੇ ਜੋ ਪਿਛਲੇ ਕਈ ਸਾਲਾਂ ਤੋਂ ਲੋਕਾਂ ਨੂੰ ਮੂਰਖ ਬਣਾ ਕੇ ਇਹਨਾਂ ਨੇ ਵੋਟਾਂ ਜਿੱਤੀਆਂ, ਇਲੈਕਸ਼ਨ ਜਿੱਤੀਆਂ, ਉਸ ਦਾ ਪਰਦਾਫਾਸ਼ ਕੀਤਾ ਵੀ ਕਿਵੇਂ ਕਰਨਾਟਕਾ ਦੇ ਇੱਕ ਸੀਟ ਦੇ ਵਿੱਚ, ਇੱਕ ਘਰ ਦੇ ਵਿੱਚ 80 ਵੋਟਾਂ ਬਣੀਆਂ ਲੋਕਾਂ ਦੀਆਂ ਤੇ ਜਿਨ੍ਹਾਂ ਨੂੰ ਮ੍ਰਿਤਕ ਘੋਸ਼ਿਤ ਕਰਕੇ ਉਹਨਾਂ ਨੂੰ ਵੋਟਰ ਲਿਸਟ ਚੋਂ ਕੱਢਿਆ ਗਿਆ। ਉਹ ਸਾਰਾ ਅੱਜ ਪਿਛਲੇ ਦਿਨੀ ਸਾਡੇ ਰਾਹੁਲ ਗਾਂਧੀ ਜੀ ਵੱਲੋਂ ਇਹ ਜੋ ਘੁਟਾਲਾ ਕੱਢਿਆ ਗਿਆ ਤੇ ਅਸੀਂ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਸਾਡੇ ਪੰਜਾਬ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਦਿਸ਼ਾ ਅਨੁਸਾਰ ਅੱਜ ਅਸੀਂ ਮਾਨਸਾ ਜ਼ਿਲ੍ਹੇ ਦੇ ਵਿੱਚ ਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹ ਕੈਂਡਲ ਮਾਰਚ ਕਰ ਰਹੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਧਰਨੇ ਲਾਵਾਂਗੇ, ਰੈਲੀਆਂ ਕਰਾਂਗੇ ਤਾਂ ਕਿ ਲੋਕ ਜਾਗਰੂਕ ਹੋ ਸਕਣ।
ਦੇਖੋ ਜੀ, ਰਾਹੁਲ ਗਾਂਧੀ ਜੀ ਨੇ 7 ਅਗਸਤ ਨੂੰ ਇੱਕ ਦੇਸ਼ ਦਾ ਬਹੁਤ ਵੱਡਾ ਘੁਟਾਲੇ ਦਾ ਪਰਦਾਫਾਸ਼ ਕੀਤਾ ਹੈ ਕਿ ਬਾਰ-ਬਾਰ ਸਟੇਟਾਂ ਦੇ ਵਿੱਚ ਬੀਜੇਪੀ ਦੀ ਸਰਕਾਰ ਦਾ ਆਉਣਾ, ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਦਾ ਆਉਣਾ, ਕਿਤੇ ਨਾ ਕਿਤੇ ਲੋਕਾਂ ਨੂੰ ਜਿਹੜਾ ਹੈਗਾ ਇਹ ਖਟਕ ਰਿਹਾ ਸੀ ਕਿ ਲੋਕਾਂ ਦੀ ਜਿਹੜੀ ਆਵਾਜ਼ ਹੈ ਉਹ ਕਾਂਗਰਸ ਦੇ ਗੱਠਜੋੜ ਦੇ ਨਾਲ ਹੈ ਔਰ ਸਰਕਾਰ ਜਿਹੜੀ ਹੈਗੀ ਹੈ ਬੀਜੇਪੀ ਦੀ ਬਣ ਜਾਂਦੀ ਹੈ। ਬਹੁਤ ਚਿਰ ਤੋਂ ਲੋਕ ਈਵੀਐਮ ਤੇ ਸ਼ੱਕ ਕਰ ਰਹੇ ਸੀ ਕਿ ਈਵੀਐਮ ਦੇ ਵਿੱਚ ਜਿਹੜਾ ਹੈਗਾ ਘਪਲਾ ਹੋ ਰਿਹਾ ਹੈ, ਉਹ ਤਾਂ ਬਾਰ-ਬਾਰ ਜਿਹੜਾ ਕੇਂਦਰ ਦੇ ਵਿੱਚ ਬੀਜੇਪੀ ਆ ਜਾਂਦੀ ਹੈ ਜਾਂ ਸਟੇਟਾਂ ਦੇ ਵਿੱਚ ਬੀਜੇਪੀ ਕਬਜ਼ਾ ਕਰ ਲੈਂਦੀ ਹੈ। ਤੁਸੀਂ ਦੇਖਿਆ ਪਿੱਛੇ ਹਰਿਆਣੇ 'ਚ ਇਲੈਕਸ਼ਨ ਹੋਈ, ਇੱਕ ਤਰਫਾ ਇਲੈਕਸ਼ਨ ਸੀ, ਜਿੱਥੇ ਕਾਂਗਰਸ ਨੂੰ ਬਹੁਤ ਵੱਡਾ ਫਤਵਾ ਮਿਲਣਾ ਸੀ ਔਰ ਜਦੋਂ ਰਿਜ਼ਲਟ ਆਇਆ ਤੇ ਉਲਟ ਹੋਇਆ ਕਿ ਬੀਜੇਪੀ ਦੀ ਗਵਰਨਮੈਂਟ ਬਣ ਗਈ। ਉਹਦਾ ਸਿੱਧਾ ਤੇ ਸਿੱਧਾ ਰੀਜ਼ਨ ਇਹ ਸੀ ਕਿ ਇਹ ਬਹੁਤ ਵੱਡੇ ਘਪਲੇ ਦੇ ਨਾਲ ਬਹੁਤ ਵੱਡੇ ਜਾਲੀ ਵੋਟਾਂ ਜਿਹੜੀਆਂ ਇਹਨਾਂ ਨੇ ਉਹ ਹਲਕਿਆਂ ਦੇ ਵਿੱਚ ਬੀਜੇਪੀ ਨੇ ਇਲੈਕਸ਼ਨ ਕਮਿਸ਼ਨ ਨੂੰ ਨਾਲ ਮਿਲ ਕੇ ਬਹੁਤ ਵੱਡੇ ਮਾਰਜਨ 'ਚ ਇੱਕ ਇੱਕ ਲੱਖ ਲੱਖ ਵੋਟ, 50-50 ਹਜ਼ਾਰ ਵੋਟ ਹਲਕੇ ਦੇ ਵਿੱਚ ਇਹਨਾਂ ਨੇ ਬਣਾ ਛੱਡੀ ਸੀ, ਜਿਹਦੇ ਕਰਕੇ ਇਹ ਇਲੈਕਸ਼ਨ ਲੜਦੇ ਨਹੀਂ ਸੀ, ਇਹ ਇਲੈਕਸ਼ਨ ਲੁੱਟਦੇ ਸੀ। ਲੋਕ ਆਪਦੀਆਂ ਭਾਵਨਾਵਾਂ ਦੇ ਤਹਿਤ ਵੋਟ ਪਾਉਂਦੇ ਸੀ ਔਰ ਇਹ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖੇਡਦੇ ਸੀ, ਇਹ ਲੋਕਾਂ ਨੂੰ ਦਾ ਮਜ਼ਾਕ ਉਡਾਉਂਦੇ ਸੀ, ਕਿਉਂਕਿ ਲੋਕਾਂ ਨੇ ਲੋਕਤੰਤਰ 'ਚ ਫਤਵਾ ਦੇਣਾ ਹੁੰਦਾ ਕਿ ਜਿਹੜੀਆਂ ਲੋਕਾਂ ਨੇ ਜਿੱਧਰ ਵੋਟ ਵੱਧ ਪਾਤੀ ਉਹ ਬੰਦਾ ਬਣਨਾ ਹੁੰਦਾ। ਪਰ ਇਹਨਾਂ ਨੇ ਜਾਲੀ ਵੋਟਾਂ ਬਣਾ ਕੇ ਔਰ ਕਿਤੇ ਨਹੀਂ ਕਿਤੇ ਇੱਕ ਇੱਕ ਬੰਦੇ ਨੂੰ ਚਾਰ ਚਾਰ ਬੂਥਾਂ ਤੇ ਇਹਨਾਂ ਨੇ ਵੋਟ ਬਣਾਤੀ ਔਰ ਇੱਕ ਇੱਕ ਘਰ ਦੇ ਵਿੱਚ 80 80 ਮੈਂਬਰ ਇਹਨਾਂ ਨੇ ਵੋਟਰ ਬਣਾਤੇ ਔਰ 124 24 ਸਾਲ ਦੇ ਇਹਨਾਂ ਨੇ ਮੈਂਬਰ ਬਣਾਤੇ, ਜਿਹੜਾ ਕਿ ਇੰਨੀ ਉਮਰ ਹੀ ਕਿਸੇ ਦੀ ਹੈ ਨਹੀਂ। ਇਹ ਬਹੁਤ ਵੱਡਾ ਰਾਹੁਲ ਜੀ ਨੇ ਦੇਸ਼ ਦੇ ਵਿੱਚ ਇੱਕ ਇਹਨਾਂ ਦਾ ਇਲੈਕਸ਼ਨ ਕਮਿਸ਼ਨ ਦਾ ਘੁਟਾਲਾ ਜ਼ਾਹਰ ਕੀਤਾ, ਜਿਹਦੇ ਖਿਲਾਫ ਪੂਰੇ ਦੇਸ਼ ਦੇ ਵਿੱਚ ਅੱਜ 14 ਅਗਸਤ ਨੂੰ ਕਾਂਗਰਸ ਪਾਰਟੀ ਦੇ ਕਾਰਕੁਨ ਮੋਮਬੱਤੀਆਂ ਲੈ ਕੇ ਵੋਟ ਚੋਰ ਗੱਦੀ ਛੋੜ ਦਾ ਨਾਅਰਾ ਦਿੰਦੇ ਹੋਏ ਸਾਰੇ ਮਾਰਚ ਕਰ ਰਹੇ ਨੇ, ਤਾਂ ਕਿ ਇਸ ਬੰਦੇ ਨੂੰ ਗੱਦੀ ਤੋਂ ਲਾਹਿਆ ਜਾ ਸਕੇ ਔਰ ਇਲੈਕਸ਼ਨ ਕਮਿਸ਼ਨ ਨੂੰ ਉਹਦਾ ਅਸਲੀਅਤ ਸ਼ੀਸ਼ਾ ਲੋਕਾਂ ਤੱਕ ਪਹੁੰਚਾਇਆ ਜਾ ਸਕੇ।
ਅੱਜ ਇੱਕ ਬਹੁਤ ਵੱਡਾ ਫਰਾਡ ਸਾਹਮਣੇ ਆਇਆ ਹੈ। ਪਲੀਜ਼ ਫੜੋ। ਅੱਜ ਇੱਕ ਬਹੁਤ ਵੱਡਾ ਫਰਾਡ ਸਾਹਮਣੇ ਆਇਆ ਹੈ, ਜੋ ਰਾਹੁਲ ਗਾਂਧੀ ਜੀ, ਸਾਡੇ ਲੀਡਰ ਆਫ ਆਪੋਜੀਸ਼ਨ ਨੇ ਅੱਜ ਇਹ ਲੈ ਕੇ ਆਏ ਨੇ ਕਿ ਕਿਸ ਤਰ੍ਹਾਂ ਲੋਕਾਂ ਦੀਆਂ ਭਾਵਨਾਵਾਂ ਨਾਲ ਖੇਲਿਆ ਜਾ ਰਿਹਾ ਸੀਗਾ, ਕਿਉਂਕਿ ਲੋਕਤੰਤਰ ਦੇ ਵਿੱਚ ਵੋਟ ਸਭ ਤੋਂ ਵੱਡਾ ਅਧਿਕਾਰ ਹੈ। ਸਾਡੀ ਸਭ ਤੋਂ ਵੱਡੀ ਆਉਣ ਵਾਲੇ ਸਮੇਂ ਦੀ ਜੋ ਇਨਵੈਸਟਮੈਂਟ ਹੈ ਉਹ ਹੈ। ਔਰ ਕਿਸ ਤਰ੍ਹਾਂ ਜਿਸ ਤਰ੍ਹਾਂ ਇੱਕ ਜਾਲੀ ਕਰੰਸੀ ਚਲਾ ਕੇ ਪੂਰੀ ਇਕਨੋਮਿਕ ਨੂੰ ਡਿਸਟਰਬ ਕੀਤਾ ਜਾਂਦਾ ਹੈ, ਉਸੇ ਤਰ੍ਹਾਂ ਅੱਜ ਮੋਦੀ ਸਰਕਾਰ ਨੇ ਔਰ ਪਲੱਸ ਇਲੈਕਸ਼ਨ ਕਮਿਸ਼ਨ ਨੇ ਜਾਲੀ ਵੋਟਾਂ ਬਣਾ ਕੇ ਪੂਰੀ ਪੋਲੀਟੀਕਲ ਸਰਕਲ ਨੂੰ ਡਿਸਟਰਬ ਕੀਤਾ ਹੈ। ਔਰ ਅੱਜ ਪੂਰੀ ਮੰਗ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਨੇਤਾਵਾਂ ਨੂੰ ਗੱਦੀ ਤੋਂ ਹਟਾ ਦਿੱਤਾ ਜਾਵੇ। ਅੱਜ ਅਸੀਂ ਪੂਰਾ ਪ੍ਰਦਰਸ਼ਨ ਕੀਤਾ ਹੈ। ਕਾਂਗਰਸ ਪਾਰਟੀ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਹਰ ਇੱਕ ਹਲਕੇ ਦੇ ਵਿੱਚ ਇਹ ਪ੍ਰਦਰਸ਼ਨ ਇਸੇ ਤਰ੍ਹਾਂ ਜਾਰੀ ਰਹੂਗਾ।